ਤੇ ਸੁਬਾਹ ਬਾਈ ਮੈਂ ਅੰਡੇ ਚੱਕੇ ਸੀਗੇ ਬਟੇਰਾਂ ਦੇ, ਤੇ ਇਹ ਆਪਾਂ ਹੁਣ ਲਾਉਂਦੇ ਆ ਮਸ਼ੀਨ ਵਿੱਚ। ਅੱਜ ਤਾਂ ਓਕੇ ਰਿਪੋਰਟ ਹੋ ਗਈ ਬਾਈ। ਤੇ ਹੁਣ ਸਿਰਫ ਜਗ੍ਹਾ ਕਰਕੇ ਆਪਾਂ ਮਾਰ ਖਾ ਰਹੇ ਆ। ਤੇ ਤਿੰਨ ਆਪਣੇ ਕੋਲ ਪਹਿਲਾਂ ਨਿਕਲੇ ਹੋਏ ਸੀਗੇ ਤੇ ਇੱਕ ਹੋਰ ਨਿਕਲ ਗਿਆ, ਹੁਣ ਆਪਣੇ ਪਾਸ ਚਾਰ ਹੋ ਗਏ। ਇਹ ਜਿਹੜੇ ਬਟੇਰ ਆ ਬਈ, ਇਹ ਤਾਂ ਆਪਾਂ ਲੋਕਲ ਹੀ ਸੇਲ ਕਰ ਦਿੰਦੇ ਆ, ਇਹ ਤਾਂ ਅੱਜ ਕੱਲ੍ਹ 'ਚ ਆਪਾਂ ਨੇ ਸੇਲ ਕਰ ਦੇਣੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਅੱਜ ਬਾਈ ਆਪਾਂ ਨੇ ਪਿੰਜਰਾ ਬਣਾਉਣਾ ਸੀਗਾ ਤੇ ਸਮਾਨ ਬਾਈ ਕੱਲ੍ਹ ਦਾ ਹੀ ਲਿਆ ਕੇ ਰੱਖਿਆ ਹੋਇਆ ਸੀਗਾ। ਸਾਰਾ ਸਮਾਨ ਮੈਂ ਕੱਲ੍ਹ ਲਿਆਇਆ ਸੀਗਾ, ਜਾਲੀ, ਪਾਈਪ, ਟੀਨਾ, ਸਾਰਾ ਕੁਝ ਮੈਂ ਲਿਆਂਦਾ ਸੀਗਾ। ਤੇ ਸੋਚਿਆ ਸੀਗਾ ਵੀ ਅੱਜ ਆਪਾਂ ਬਣਾਵਾਂਗੇ ਸੁਬਾਹ। ਤੇ ਅੱਜ ਇੰਨੀ ਕਿਸਮਤ ਖਰਾਬ ਵੀ ਲਾਈਟ ਹੀ ਨਹੀਂ ਆਈ ਹੈਗੀ ਅੱਜ ਸੁਬਾਹ ਦੀ। ਦੇਖ ਲਓ 2 ਵੱਜ ਗਏ ਤਾਂ ਲਾਈਟ ਨਹੀਂ ਆਈ ਹੈਗੀ। ਚਲੋ ਹੁਣ ਫਿਰ ਕੈਂਸਲ ਹੀ ਕਰਤਾ ਵੀ ਜੇ ਹੁਣ ਲਾਈਟ ਵੀ ਆਈ ਤਾਂ ਫਿਰ ਆਪਾਂ ਬਣਾਵਾਂਗੇ ਨਹੀਂ ਹੈਗੇ, ਕੱਲ੍ਹ ਨੂੰ ਬਣਾਵਾਂਗੇ। ਹੁਣ ਟਾਈਮ ਵੀ ਨਹੀਂ ਬਚਿਆ ਹੈਗਾ, 3-4 ਘੰਟੇ ਬਚੇ ਆ, ਫਿਰ ਕੋਈ ਫਾਇਦਾ ਵੀ ਨਹੀਂ ਹੈਗਾ ਕੋਈ ਸਮਾਨ ਢੋਣ ਨੂੰ, ਇੱਥੇ farm 'ਚ ਲਿਆਉਣ ਨੂੰ ਸਮਾਨ ਘੱਟੋ ਘੱਟ 1 ਘੰਟਾ ਲੱਗ ਜਾਣਾ। ਤੇ ਕੋਈ ਨਹੀਂ, ਹੁਣ ਇੱਕ ਦਿਨ ਹੋਰ ਸਹੀ, ਕੱਲ੍ਹ ਨੂੰ ਆਪਾਂ ਪਿੰਜਰਾ ਬਣਾਵਾਂਗੇ ਤੇ ਨਾਲੇ ਤੁਹਾਨੂੰ ਬਈ ਦਿਖਾਵਾਂਗੇ। ਇੱਕ ਗੱਲ ਹੋਰ ਕਰਨੀ ਸੀਗੀ, ਤੇ ਕਈ ਵੀਰਾਂ ਦੇ ਕਮੈਂਟ ਆ ਰਹੇ ਸੀਗੇ ਤੇ ਵੀ ਤੁਹਾਡਾ ਫੋਨ ਬੰਦ ਆ ਰਿਹਾ। ਫੋਨ ਨਾ ਬਾਈ ਆਪਾਂ ਨੇ ਜਾਣ ਕੇ ਹੀ ਬੰਦ ਕੀਤਾ ਹੋਇਆ, ਕਿਉਂਕਿ ਹੁਣ ਆਪਣੇ ਕੋਲ ਸੇਲ ਕਰਨ ਲਈ ਇਸ ਟਾਈਮ ਕੋਈ ਵੀ ਆਪਣੇ ਪਾਸ ਜਾਨਵਰ ਨਹੀਂ ਹੈਗਾ। ਤੇ ਟਰਕੀ ਯਾਰ ਇਸ ਟਾਈਮ ਆਪਣੇ ਪਾ ਬਟੇਰ ਆ, ਉਹ ਤਾਂ ਬਾਈ ਲੋਕਲ ਹੀ ਨਹੀਂ ਪੂਰੇ ਹੋ ਰਹੇ ਆਪਣੇ ਕੋਲ। ਤੇ ਬਾਕੀ ਹੁਣ ਚੂਚਿਆਂ ਦਾ ਕੰਮ ਵੀ ਆਪਾਂ ਨੇ ਹੁਣ ਫਿਲਹਾਲ ਬੰਦ ਕਰਤਾ ਸੀਗਾ। ਆਪਣਾ ਹੈਚ ਸੀਗਾ 18 ਜੁਲਾਈ ਦਾ ਸੀਗਾ ਲਾਸਟ। ਹੁਣ ਇਸ ਤੋਂ ਬਾਅਦ ਬਾਈ ਹੁਣ ਜਿਹਨੇ ਪਾਉਣੇ ਸੀਗੇ ਸਾਰਿਆਂ ਨੇ ਪਾ ਲਏ। ਹੁਣ ਤਾਂ ਸਿਰਫ 10-15 ਵਾਲੇ ਰਹਿ ਗਏ ਬਸ, ਜਿਹੜੇ Chuche ਜਿਨ੍ਹਾਂ ਨੇ ਲੈਣੇ ਆ 10-15 ਵਾਲੇ, ਤੇ ਉਹ ਆਪਣੇ ਪਾਸ ਹੁਣ ਹੁੰਦੇ ਨਹੀਂ ਹੈਗੇ। ਕਿਉਂਕਿ ਪਹਿਲਾਂ ਆਪਾਂ ਰੱਖਦੇ ਸੀਗੇ 10-15 ਨੂੰ, ਆਪਾਂ ਮੋੜਦੇ ਨਹੀਂ ਸੀਗੇ, ਕਿਉਂਕਿ ਉਸ ਟਾਈਮ ਨਾ ਆਪਣੇ farm ਵਿੱਚ Chuche ਪਏ ਹੁੰਦੇ ਸੀਗੇ। ਹੁਣ ਆਪਾਂ ਨੇ ਵੀ ਆਪਣੇ farm ਵਿੱਚ ਦੇਖ ਲਓ ਬਾਈ ਭਰਿਆ ਪਿਆ ਸਾਰਾ farm, ਤੇ Chuche ਰੱਖਣ ਦੀ ਜਗ੍ਹਾ ਹੈ ਨਹੀਂ। ਇਸ ਕਰਕੇ ਹੁਣ ਆਪਾਂ ਫਿਰ ਜਿਹੜੇ 10-15 ਵਾਲੇ ਉਹਨਾਂ ਨੂੰ ਆਪਾਂ ਜਵਾਬ ਦੇ ਰਹੇ ਹਾਂ। ਇਸ ਵਾਰ ਤਾਂ ਬਾਈ ਬੱਚਾ ਬਹੁਤ ਜ਼ਿਆਦਾ ਵਿਕਿਆ ਤੇ ਨਵੇਂ farm ਵੀ ਬਹੁਤ ਜ਼ਿਆਦਾ ਖੁੱਲ੍ਹੇ ਆ। ਤਕਰੀਬਨ ਮੇਰੇ ਏਰੀਏ ਦੇ ਵਿੱਚ ਤਕਰੀਬਨ 10 ਕਿਲੋਮੀਟਰ ਦੇ ਵਿੱਚ ਵਿੱਚ 3-4 ਨਵੇਂ farm ਖੁੱਲ੍ਹ ਗਏ ਤੇ farm ਵੀ ਵੱਡੇ ਖੁੱਲ੍ਹੇ ਆ। ਉੱਥੋਂ ਆਪਾਂ ਬੱਚੇ ਲੈ ਕੇ ਆਉਂਦੇ ਸੀਗੇ ਤੇ ਉਹਨਾਂ ਦੇ ਤਕਰੀਬਨ 3-4 ਮਹੀਨੇ 'ਚ ਲੱਖਾਂ ਦੇ ਬੱਚੇ ਸੇਲ ਹੋ ਗਏ। ਸਾਰਿਆਂ ਤੋਂ ਵੱਧ ਬੱਚਾ ਇਸ ਵਾਰ ਪਿਆ। ਟਰਕੀ ਬਾਈ ਲੱਗ ਗਿਆ ਹੁਣ ਖਾਣ ਪੀਣ। ਪਹਿਲਾਂ ਤਾਂ 2 ਕੁ ਦਿਨ ਤਾਂ ਇਹਨੇ ਬਾਈ ਕੁਛ ਨਹੀਂ ਖਾਧਾ ਹੈਗਾ, ਮੇਰੇ ਸਾਹਮਣੇ ਜਾਣੀ ਕਿ ਖਾਧਾ ਨਹੀਂ ਹੈਗਾ ਨਾ ਦਾਣਾ। ਹੁਣ ਮੈਂ ਜਦੋਂ ਵੀ farm ਵਿੱਚ ਸੁਬਾਹ ਅੱਜ ਮੈਂ ਦਾਣਾ ਪਾ ਕੇ ਗਿਆ, ਕੱਲ੍ਹ ਵੀ ਪਾ ਕੇ ਗਿਆ, ਤੇ ਜਿਹੜੇ ਨਾਲ ਲੱਗਦੀ ਜਦੋਂ ਮੈਂ ਦਾਣਾ ਪਾਉਣਾ ਨਾਲ ਲੱਗਦੀ ਫਿਰ ਖਾਣ ਲੱਗ ਜਾਂਦਾ। ਪਹਿਲਾਂ ਸਲਾਹ ਸੀਗੀ ਵੀ ਇਹਨੂੰ ਪਿੰਜਰੇ 'ਚ ਛੱਡਾਂਗੇ ਵੀ ਲੱਗਦੇ ਦਿਨ, ਪਰ ਹੁਣ ਆਪਾਂ ਨੇ ਇੱਥੇ ਹੀ ਛੱਡ ਦੇਣਾ, ਕੋਈ ਚੱਕਰ ਨਹੀਂ ਹੈਗਾ। ਇੱਧਰ ਵੀ ਦੇਖ ਲਓ ਬਾਈ, ਆਪਾਂ ਨੇ ਹਨਾ ਦੋ ਜਗ੍ਹਾ ਕਰਕੇ ਰੱਖੇ ਹੋਏ ਆ ਜਾਨਵਰ, ਤੇ ਹੁਣ ਬਸ ਥੋੜ੍ਹੀ ਜਗ੍ਹਾ ਦੀ ਬਾਈ ਉਹ ਆ, ਕਮੀ ਆ ਜਗ੍ਹਾ। ਕੋਈ ਨਹੀਂ ਬਾਈ, ਕਰਾਂਗੇ ਇਸ ਸਾਲ ਲਾਸਟ ਵਿੱਚ ਆਪਾਂ ਵਧਾਵਾਂਗੇ ਥੋੜ੍ਹਾ ਜਿਹਾ farm. ਤੇ ਆਪਣਾ ਜਿਹੜਾ ਦੂਜਾ farm ਆ ਬਾਈ ਉੱਧਰ, ਉਹ ਵੀ ਸੇਮ ਹੀ ਸਾਈਜ਼ ਆ ਉਹਦਾ, ਤੇ ਉਹਦੇ ਵਿੱਚ ਬਾਈ ਫਿਰ ਆਪਣੇ ਮੁਰਗੀਆਂ ਰਹਿੰਦੀਆਂ। ਜਿਹੜੇ ਹੁਣ ਆਹ ਜਾਨਵਰ ਆਪਣੇ ਜ਼ਿਆਦਾ 4 ਮਹੀਨੇ ਦੇ ਹੋ ਗਏ, ਫਿਰ ਆਪਾਂ ਨੇ ਉੱਧਰ ਛੱਡਣੇ ਆ ਇਹ। ਫੇਰ ਇੱਧਰ ਵਿਹਲਾ ਹੋਣਾ, ਫੇਰ ਆਪਾਂ ਇੱਧਰ ਡਬਲ ਐਫ ਜੀ ਪਾਵਾਂਗੇ ਗਾਹਾਂ ਆਪਣਾ, ਸਰਦੀ ਸਰਦੀ ਫਿਰ ਚੱਲੀ ਜਾਊਂਗੇ।
ਆਪਾਂ ਨੂੰ ਬਾਈ ਇੱਕ ਜਾਂ ਦੋ ਫੋਨ ਰੋਜ਼ ਆਉਂਦੇ ਆ ਵੀ ਮੁਰਗੀਆਂ ਚਾਹੀਦੀਆਂ, ਤੇ ਉਹ ਵੀ ਫਿਰ ਆਪਾਂ ਬਾਈ ਕਮੀ ਦੂਰ ਕਰਾਂਗੇ ਤੇ ਮੁਰਗੀਆਂ ਆਪਣੇ ਪਾ ਹਰ ਟਾਈਮ ਰਹਿਣਗੀਆਂ। ਤੇ ਹੁਣ ਸਿਰਫ ਜਗ੍ਹਾ ਕਰਕੇ ਆਪਾਂ ਮਾਰ ਖਾ ਰਹੇ ਹਾਂ ਬਸ, ਆਪਣੇ ਪਾ farm ਥੋੜ੍ਹਾ ਜਿਹਾ ਛੋਟਾ। ਬਟੇਰਾਂ ਦੇ ਬੱਚੇ ਬਾਈ ਦੇਖ ਲਓ, ਬਿਲਕੁਲ ਸਹੀ ਆ। ਕੱਲ੍ਹ ਇੱਕੋ ਨਿਕਲਿਆ ਸੀਗਾ ਤੇ ਸੁਬਾਹ ਬਾਈ ਮੈਂ ਅੰਡੇ ਚੱਕੇ ਸੀਗੇ ਬਟੇਰਾਂ ਦੇ, ਤੇ ਇਹ ਆਪਾਂ ਹੁਣ ਲਾਉਂਦੇ ਆ ਮਸ਼ੀਨ ਵਿੱਚ। ਤੇ ਸੁਬਾਹ ਮੇਰੇ ਤੇ ਲੱਗੇ ਨਹੀਂ ਸੀਗੇ, ਤੇ ਮੈਂ ਉਹੀ ਸੀਗਾ ਵੀ ਆਪਾਂ ਨਾ ਜਲਦੀ ਜਲਦੀ ਕੰਮ ਨਿਬੇੜੀਏ ਵੀ ਫਿਰ ਪਿੰਜਰਾ ਬਣਾਉਣਾ ਇਹਨਾਂ ਵਾਸਤੇ, ਬਹੁਤੇ ਚੱਕਰਾਂ 'ਚ ਇਹ ਰਹਿ ਗਏ। ਚਲੋ ਹੁਣ ਆਪਾਂ ਲਾਉਂਦੇ ਆ। ਤੇ ਬਾਈ ਇਹ ਤੁਹਾਨੂੰ ਇੱਕ ਹੋਰ ਦੱਸਣਾ ਸੀਗਾ, ਆਪਾਂ ਨੇ ਜੈਪਨੀਜ਼ ਬੈਂਟਮ ਦੇ 4 ਤਰੀਕ ਨੂੰ ਅੰਡੇ ਲਾਏ ਸੀਗੇ ਤੇ ਉਹਨਾਂ ਵਿੱਚੋਂ ਬਾਈ ਇੱਕ ਨਿਕਲ ਗਿਆ ਸੀਗਾ, ਤੇ ਤਿੰਨ ਆਪਣੇ ਕੋਲ ਪਹਿਲਾਂ ਨਿਕਲੇ ਹੋਏ ਸੀਗੇ ਤੇ ਇੱਕ ਹੋਰ ਨਿਕਲ ਗਿਆ, ਹੁਣ ਆਪਣੇ ਕੋਲ ਚਾਰ ਹੋ ਗਏ। ਆਹ ਆਪਾਂ ਨੇ ਦੋ ਅੰਡੇ ਲਾਏ ਸੀਗੇ, 4 ਤਰੀਕ ਨੂੰ ਲਾਏ ਸੀਗੇ, ਤੇ ਇੱਕ ਆਪਣਾ ਬਾਈ ਬੱਚਾ ਇਹਨਾਂ ਵਿੱਚੋਂ ਨਿਕਲ ਗਿਆ, ਆਹ ਰਹਿ ਗਿਆ। ਇਹ ਦੇਖਦੇ ਜੇ ਇਹ ਵੀ ਨਿਕਲ ਜਾਏ ਤਾਂ ਵਧੀਆ ਹੀ ਆ। ਤੇ ਉਹ ਦੇਖੋ ਬਾਈ ਨਾਲੇ ਬਟੇਰਾਂ ਦੇ ਬੱਚੇ ਨਿਕਲੇ ਹੋਏ, ਇੱਧਰ ਮੈਂ ਦਿਖਾਉਣਾ, ਪਿੱਛੇ ਲੁਕੇ ਹੋਏ ਆ। ਆਹ ਇੱਕ ਚਿੱਟੇ ਰੰਗ ਦਾ ਵੀ ਬਾਈ ਨਿਕਲ ਗਿਆ, ਇਹ ਰਾਤ ਦੇ ਨਿਕਲੇ ਹੋਏ ਆ। ਤੇ ਮੈਂ ਸੁਬਾਹ ਫਿਰ ਮੈਂ ਕੱਢੇ ਨਹੀਂ ਸੀਗੇ, ਮੈਂ ਕਿਹਾ ਚਲੋ ਹਲੇ ਖੁੱਲੇ ਨਹੀਂ ਸੀਗੇ। ਤੇ ਜੈਪਨੀਜ਼ ਬੈਂਟਮ ਬਾਈ ਉਹ ਘੁੰਮ ਰਿਹਾ, ਇਹ ਵੀ ਚਿੱਟੇ ਜਿਹੇ ਰੰਗ ਦਾ ਤੇ ਉੱਪਰ ਥੋੜ੍ਹੀ ਕਾਲੀ ਜਿਹੀ ਲਾਈਨ ਆ। ਆ ਗਿਆ ਬਾਹਰ ਨੂੰ। ਕਿੰਨੇ ਨਿਕਲੇ ਹੋਏ? 1, 2, 3, 4, 5, 6, 7, 8, ਨੌਵਾਂ ਹੋ ਗਿਆ ਚਿੱਟਾ। ਨੌ ਬਾਈ ਬਟੇਰਾਂ ਦੇ ਬੱਚੇ ਨਿਕਲੇ ਹੋਏ। ਆ ਗਿਆ ਚਿੱਟਾ ਵੀ। ਅੱਜ ਤਾਂ ਓਕੇ ਰਿਪੋਰਟ ਹੋ ਗਈ ਬਾਈ। ਚਲੋ ਹੁਣ ਇਹਨਾਂ ਨੂੰ ਬਾਈ ਆਪਾਂ ਕੱਢਦੇ ਹਾਂ, ਦਾਣਾ ਦੂਣਾ ਖਾ ਲੂੰਗੇ। ਨਾਲੇ ਹੁਣ ਦਿਨ 'ਚ ਨਾ ਟੈਂਪਰੇਚਰ ਬਾਈ ਬਿਲਕੁਲ ਸਹੀ ਹੋ ਜਾਂਦਾ, ਠੰਡ ਵਾਲਾ ਕੋਈ ਚੱਕਰ ਨਹੀਂ। ਨਾਲੇ ਬੱਚੇ ਵੀ ਬਾਈ ਬਿਲਕੁਲ ਸਹੀ ਨਿਕਲੇ ਆ, ਦੇਖ ਲਓ, ਐਨ ਐਕਟਿਵ ਆ, ਚੁਗਦੇ ਆ, ਦੇਖ ਲਓ। ਚਲੋ ਇਹਨਾਂ ਨੂੰ ਹੁਣ ਆਪਾਂ ਛੱਡਦੇ ਹਾਂ। ਆ ਜਾਓ, ਤੁਹਾਨੂੰ ਛੱਡੀਏ। ਮਸ਼ੀਨ ਨੂੰ ਬਾਈ ਕਰ ਦਿੰਦੇ ਆ ਬੰਦ। ਆਂਡੇ ਆਪਾਂ ਜਿਹੜੇ ਆ ਪਏ ਆ ਲਾਉਣੇ ਪਹਿਲਾਂ ਇਹਨਾਂ ਦਾ ਦਾਣਾ ਔਰ ਪਾਣੀ ਇਹਨਾਂ ਨੂੰ ਪਾ ਦਿੰਦੇ ਆ। ਤੇ ਇਹਨਾਂ ਨੂੰ ਬਾਈ ਹਲੇ ਆਹੀ ਮੈਂ ਡਰੋਪਰ ਜਿਹਾ ਹੀ ਰੱਖਦਾ। ਇਹ 'ਚ ਨਾ ਛੋਟੇ ਜਿਹੜੇ ਬੱਚੇ ਆ ਇਹ ਪਾਣੀ ਪੀ ਲੈਂਦੇ ਆ। ਜੇ ਆਪਾਂ ਡਰਿੰਕਰ ਰੱਖ ਲੈਂਦੇ ਕਈ ਵਾਰ ਨਾ ਉਹਦੇ ਵਿੱਚ ਨਾ ਬੱਚਾ ਮਰ ਜਾਂਦਾ, ਡੁੱਬ ਕੇ ਮਰ ਜਾਂਦਾ ਪਾਣੀ ਵਿੱਚ। ਜੇ ਪਹਿਲੇ ਦਿਨ ਤਾਂ ਮੈਂ ਆਹੀ ਰੱਖਦਾ। ਜੈਪਨੀਜ਼ ਬੈਂਟਮ ਬਾਈ ਆਪਣਾ ਓਕੇ ਐਨ। ਹੁਣ ਆਇਆ ਬਾਹਰ ਖੁੱਲ੍ਹੀ ਜਿਹੀ ਹਵਾ 'ਚ ਆ ਗਿਆ ਇਹ। ਚਲੋ ਹੁਣ ਦਾਣਾ ਦੂਣਾ ਖਾ ਲੂਗਾ। ਇਹ ਜਿਹੜੇ ਬਟੇਰ ਆ ਬਈ, ਇਹ ਤਾਂ ਆਪਾਂ ਲੋਕਲ ਹੀ ਸੇਲ ਕਰ ਦਿੰਦੇ ਆ। ਇਹ ਤਾਂ ਅੱਜ ਕੱਲ੍ਹ 'ਚ ਆਪਾਂ ਨੇ ਸੇਲ ਕਰ ਦੇਣੇ ਆ। ਤੇ ਇੱਕ ਬੰਦੇ ਦੀ ਬੁਕਿੰਗ ਹੋਈ ਵੀ, ਉਹਨੂੰ 16 ਚਾਹੀਦੇ ਆ। ਉਹ ਫਿਰ ਆਪਾਂ 16 ਤੇ ਇਹ ਹੋਏ ਗਏ ਤੇ ਇਹਨਾਂ ਨੂੰ ਆਪਾਂ ਦੇ ਦਾਂਗੇ। ਲਓ ਜੀ, ਹੁਣ ਬਈ ਆਂਡੇ ਲਾ ਦਈਏ ਜਿਹੜੇ ਆਪਣੇ ਕੋਲ।
ਹੁਣ ਆਪਾਂ ਲਾਉਣੇ ਲਾਸਟ ਵਾਲੀ ਉਹ 'ਚ ਟਰੇ ਵਿੱਚ। ਇਹਦੇ ਵਿੱਚ ਨਾ ਮੈਂ ਆਹ ਟਰੇ ਇੱਥੇ ਤੇ ਮੈਂ ਚੱਕੀ ਹੋਈ ਆ, ਹੈਗਾ ਇਹਦੇ ਵਿੱਚ ਵੀ ਹੈਗਾ ਚੂਚਾ, ਪਰ ਨਿਕਲੂਗਾ ਹੁਣ ਇਹ ਨਹੀਂ ਪਤਾ ਕਦੋਂ ਨਿਕਲੂਗਾ। ਆਪਾਂ ਇਹਨੂੰ ਥੱਲੇ ਹੀ ਤਾਰ ਦਿੰਦੇ ਹਾਂ ਆਂਡੇ ਨੂੰ, ਇੱਥੇ ਰੱਖ ਦਿੰਦੇ ਹਾਂ, ਜਦੋਂ ਨਿਕਲੂਗਾ ਫਿਰ ਆਪਾਂ ਕਰ ਦਾਂਗੇ। ਹੁਣ ਆਪਾਂ ਲਾ ਦਿੰਦੇ ਹਾਂ ਆਂਡੇ ਇੱਥੇ। ਇਹ ਹੁਣ ਮੈਂ ਗੱਲ ਕਰ ਰਿਹਾ ਸੀ ਕਿ ਵੀ ਇਹ ਟਰੇ ਜਿਹੜੀ ਹੈ ਨਾ ਆਪਾਂ ਨੇ ਚੱਕਤੀ ਸੀਗੀ, ਉਹਦੇ ਨਾਲ ਆਂਡਾ ਫੁੱਟ ਗਿਆ ਸੀਗਾ ਇੱਕ, ਫਿਰ ਮੈਂ ਟਰੇ ਉਰੇ ਚੱਕਤੀ ਸੀਗੀ ਤੇ ਉਸ ਤੋਂ ਬਾਅਦ ਫਿਰ ਆਪਾਂ ਲੋੜ ਹੀ ਨਹੀਂ ਪਈ ਹੈਗੀ। ਜੇ ਹੁਣ ਲੋੜ ਪਈ ਲਓ ਫਿਰ ਆਪਾਂ ਲਾ ਵੀ ਦੇਵਾਂਗੇ ਇੱਥੇ। ਲਓ ਜੀ ਆਂਡੇ ਆਪਣੇ ਲੱਗ ਗਏ ਤੇ ਹੁਣ 2 ਦਿਨ ਦੇ ਫੇਰ ਆਪਾਂ ਲਾ ਦਾਂਗੇ। ਤੇ ਵਿੱਚੇ ਸੇਲ ਵੀ ਹੋਈ ਜਾਂਦੇ ਬਾਈ, ਲਿਜਾਈ ਜਾਂਦੇ ਜਿਨ੍ਹਾਂ ਨੇ ਬੱਚੇ ਕਢਾਉਣੇ ਹੁੰਦੇ ਆ, ਤੇ ਆਪਾਂ ਫਿਰ ਸੇਲ ਵੀ ਕਰੀ ਜਾਂਦੇ ਆ। ਤੇ ਹੁਣ ਆਪਾਂ ਕਰ ਦਿੰਦੇ ਆ ਬਾਈ ਬੰਦ ਮਸ਼ੀਨ ਨੂੰ। ਤੇ ਆਹ ਵਾਲੀ ਮਸ਼ੀਨ ਤਾਂ ਬਾਈ ਆਪਣੀ ਬੰਦੇ ਪਈ ਆ, ਕੋਈ ਨਹੀਂ। ਇਹਨੂੰ ਨਾ ਹੁਣ ਆਪਾਂ ਇੱਦਾਂ ਕਰਾਂਗੇ, ਲੋੜ ਤਾਂ ਇਹਦੀ ਹੈ ਨਹੀਂ, ਇਹਨੂੰ ਘਰਾਂ ਹੀ ਰੱਖ ਦਾਂਗੇ, ਜਦੋਂ ਲੋੜ ਹੋਈ ਤਾਂ ਫਿਰ ਆਪਾਂ ਇਹਨੂੰ ਚੱਕ ਲਿਆਵਾਂਗੇ। ਤੇ ਉਰੇ ਤਾਂ ਹੁਣ ਬਾਈ ਜਗ੍ਹਾ ਹੀ ਘੇਰਦੀ ਆ ਇਹ। ਇਹਨਾਂ ਨੂੰ ਬਾਈ ਹੁਣ ਪਿੰਜਰਾ ਬਣੇ ਤੇ ਛੱਡ ਹੋਣੇ ਆ ਇਹ, ਇੱਕ ਦੋ ਦਿਨ ਹਲੇ ਹੋਰ ਇੱਥੇ ਰਹਿਣਗੇ। ਜਿਹੜੇ ਆਪਣੇ ਆ ਦੂਜੇ ਆ ਡਬਲ ਐਫ ਜੀ ਦੇਖ ਲਓ ਬਾਈ ਕਿੰਨੀ ਛੇਤੀ ਹੈ ਨਾ ਗਰੋਥ ਕਰਕੇ, ਲੱਤਾਂ ਦੇਖ ਲਓ ਬਾਈ ਮੋਟੀਆਂ ਹੋ ਗਈਆਂ ਇਹਨਾਂ ਦੀਆਂ। ਇਹਨਾਂ ਨੂੰ ਆਪਾਂ ਬਾਈ ਉੱਧਰ ਛੱਡ ਦੂੰਗੇ ਦੂਏ ਬੱਚਿਆਂ ਕੋਲੇ। ਗਰੋਥ ਦੇਖੋ ਬਾਈ ਇਹਨਾਂ ਦੀ ਕਿੰਨੀ ਛੇਤੀ ਹੋ ਰਹੀ ਹੈ। ਤੇ ਜੈਪਨੀਜ਼ ਬੈਂਟਮ ਵੀ ਇਹਨਾਂ ਨੂੰ, ਇਹਨੂੰ ਦੇਖੂਗੇ ਕਿਤੇ ਹੋਰ ਸਿਸਟਮ ਕਰਾਂਗੇ ਇਹਨਾਂ ਵਾਸਤੇ, ਪਿੰਜਰਾ ਦੇਖਦੇ ਹਾਂ। ਇਹ ਜਾਂ ਤਾਂ ਫਿਰ ਇਹਨਾਂ ਦਾ ਜਿਹੜਾ ਬੱਤਖ ਵਾਲਾ ਆਪਣਾ ਪਿੰਜਰਾ ਛੋਟਾ ਉਹ ਵਿਹਲਾ ਹੋ ਜੂਗਾ, ਉੱਥੇ ਛੱਡ ਦਾਂਗੇ। ਹਾਂ, ਤੇ ਹੁਣ ਤਾਂ ਪੂਰੇ ਐਂ ਚੁਕੰਨ ਆ। ਤੇ ਆਪਾਂ ਨੇ ਬਾਈ ਇਹਨਾਂ ਨੂੰ ਕੋਈ ਵੈਕਸੀਨ ਨਹੀਂ ਕਰੀ ਹੈਗੀ, ਕੋਈ ਦਵਾਈ ਬੂਟੀ ਕੁਛ ਵੀ ਨਹੀਂ ਦਿੱਤਾ ਹੈਗਾ, ਸਿਰਫ ਆਪਣਾ ਮਲਟੀਵਿਟਾਮਿਨ ਤੇ ਕੈਲਸ਼ੀਅਮ ਚੱਲ ਰਿਹਾ। ਲਸੋਟਾ ਤੇ ਬੋਰੋ ਦੀ ਕੋਈ ਵੈਕਸੀਨ ਨਹੀਂ ਕਰੀ ਹੈਗੀ, ਇੱਦਾਂ ਹੀ ਚੱਲ ਰਿਹਾ ਕੰਮ, ਨਾ ਹੀ ਆਪਾਂ ਨੇ ਡਬਲ ਐਫ ਜੀ ਨੂੰ ਕਰੀ ਹੈ। ਚਲੋ ਬਾਈ ਹੁਣ ਆਪਾਂ ਕਰਦੇ ਜੀ ਵੀਡੀਓ ਨੂੰ ਬੰਦ। ਤੇ ਆਂਡੇ ਆਪਣੇ ਲੱਗ ਗਏ ਤੇ Chuche ਵੀ ਨਿਕਲ ਗਏ ਉੱਧਰ, ਤੇ ਪਿੰਜਰੇ ਦਾ ਕੰਮ ਰਹਿ ਗਿਆ। ਤੇ ਇੱਦਾਂ ਸੀਗਾ ਮੈਨੂੰ ਅੱਜ ਆਪਣਾ ਇਕੱਲੀ ਫਰੇਮ ਦਾ ਹੀ ਨਿਬੜ ਜਾਂਦਾ ਤੇ ਕੱਲ੍ਹ ਨੂੰ ਆਪਾਂ ਜਾਲੀ ਲਾ ਦਿੰਦੇ। ਚਲੋ ਕੋਈ ਨਹੀਂ, ਇੱਕ ਦਿਨ ਹੋਰ ਸਹੀ। ਚਲੋ ਅੱਜ ਤਾਂ ਫਿਰ ਮੈਂ ਛੁੱਟੀ ਤਾਂ ਹੀ ਹੋਈ ਸੀਗੀ, ਕੱਲ੍ਹ ਮੈਂ ਕੰਮ ਨਿਬੇੜਿਆ ਸੀਗਾ, ਮੈਂ ਕਿਹਾ ਚਲੋ ਅੱਜ ਛੁੱਟੀ ਕਰਕੇ ਪਿੰਜਰੇ ਦਾ ਕੰਮ ਕੱਢਾਂਗੇ। ਚਲੋ ਕਰਦੇ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।